ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਲੋਕ ਮਹੱਲਾ ਚੌਥਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਣਾ ਮਿਟ ਗਿਆ, ਕਾਲ ਕਾ ਕਿਛ ਨਾ ਬਸਾਏ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁਖ ਨਾ ਲੱਗੈ ਆਏ। ਜੰਮਣ ਮਰਣਾ ਮਿਟ ਗਿਆ, ਕਾਲੇ ਕਾ ਕਿਛ ਨਾ ਬਸਾਏ। ਹਰ ਸੇਤੀ ਮਨ ਰਵ ਰਹਿਆ, ਸੱਚੇ ਰਹਿਆ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਮਹੱਲਾ ਤੀਜਾ। ਬਿਨ ਸ਼ਬਦੈ ਸੁਧ ਨ ਹੋਵਈ, ਜੇ ਅਨੇਕ ਕਰੈ ਸ਼ਿੰਗਾਰ। ਪਿਰ ਕੀ ਸਾਰ ਨ ਜਾਣਈ, ਦੂਜੈ ਭਾਏ ਪਿਆਰ। ਸਾ ਕੁਸੁਧ ਸਾ ਕੁਲਖਣੀ, ਨਾਨਕ ਨਾਰੀ ਵਿੱਚ ਕੁਨਾਰ। ਪਉੜੀ। ਹਰ ਹਰ ਆਪਣੀ ਦਇਆ ਕਰ, ਹਰ ਬੋਲੀ ਬੈਣੀ। ਹਰ ਨਾਮ ਧਿਆਈ ਹਰ ਉਚਰਾ, ਹਰ ਲਾਹਾ ਲੈਣੀ। ਜੋ ਜਪਦੇ ਹਰ ਹਰ ਦਿਨਸ ਰਾਤ, ਤਿਨ ਹਉ ਕੁਰਬੈਣੀ। ਜਿਨਾ ਸਤਿਗੁਰ ਪਿਆਰਾ, ਜਿਨਾ ਸਤਿਗੁਰ ਮੇਰਾ ਪਿਆਰਾ ਆਰਾਧਿਆ, ਤਿਨ ਜਨ ਦੇਖਾਂ ਨੈਣੀ।
ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰਿ ਸੱਜਣ ਮੇਲਿਆ ਸੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕੋਟਾਨ ਕੋਟਾਨ ਬਖਸ਼ਿਸ਼ ਰੂਪ ਦੇ ਵਿੱਚ ਜੋ ਅੱਜ ਦੇ ਅੰਮ੍ਰਿਤ ਵੇਲੇ ਦੇ ਪਾਵਨ HUKAMNAMA SAHIB, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਹੇਵਰਡ ਕੈਲੀਫੋਰਨੀਆ ਦੇ ਸਤਿਗੁਰੂ ਜੀ ਕੇ ਪਾਵਨ ਦਰਬਾਰ ਤੋਂ ਜੋ ਅੱਜ ਦੇ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੇ ਬਖਸ਼ੇ ਹਨ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਛੇ ਸੌ ਇਕਵੰਜਾ ਤੋਂ ਲੈ ਕੇ ਛੇ ਸੌ ਬਵੰਜਾ ਤੱਕ ਸੁਭਾਏ ਮਾਨ ਹਨ। ਦੋ ਸ਼ਲੋਕ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਨੇ ਤੇ ਇੱਕ ਪੌੜੀ ਹੈ। ਪਹਿਲੇ ਸ਼ਲੋਕ ਵਿੱਚ ਧੰਨ ਗੁਰੂ ਅਮਰਦਾਸ ਸਾਹਿਬ ਜੀ ਕਿਰਪਾ ਕਰ ਰਹੇ ਹਨ। ਸ਼ਲੋਕ ਮਹੱਲਾ ਤੀਜਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਸਤਿਗੁਰ ਦੀ ਸੇਵਾ ਤੋਂ ਮਨੁੱਖ ਨੂੰ ਸੁੱਖ ਪ੍ਰਾਪਤ ਹੁੰਦੇ ਹਨ। ਗੁਰ ਸੇਵਾ ਤੇ ਸੁਖ ਉਪਜੈ। ਸਦਾ ਅਟਲ ਰਹਿਣ ਵਾਲੇ ਪਰਮਾਤਮਾ ਵਾਹਿਗੁਰੂ ਦੇ ਗਿਆਨ ਨੂੰ ਜੀਵਨ ਵਿੱਚ ਵਸਾਇਆ, ਉਹਦੇ ਦੱਸੇ ਰਸਤੇ ਤੇ ਤੁਰਿਆ, ਉਹਦੇ ਹੁਕਮ ਨੂੰ ਕਮਾਉਣਾ ਹੀ ਉਹਦੀ ਸਭ ਤੋਂ ਵੱਡੀ ਸੇਵਾ ਹੈ। ਕਾਇਨਾਤ ਵਿੱਚ ਪਰਮਾਤਮਾ ਨੂੰ ਵੇਖਣਾ, ਦੁਨੀਆ ਵਿੱਚ ਰੱਬ ਨੂੰ ਵੇਖਣਾ, ਮਾਨਵਤਾ ਵਿੱਚ ਰੱਬ ਨੂੰ ਵੇਖਣਾ ਤੇ ਮਾਨਵਤਾ ਦੀ ਸੇਵਾ ਕਰਨੀ, ਪ੍ਰਾਕਿਰਤੀ ਦੀ ਸੇਵਾ ਕਰਨੀ, ਜਲਵਾਯੂ ਦੀ ਸੇਵਾ ਕਰਨੀ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣਾ, ਆਪਣੇ ਇਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣਾ, ਇਹ ਪਰਮਾਤਮਾ ਦੀ ਸਭ ਤੋਂ ਵੱਡੀ ਸੇਵਾ ਹੈ। ਸਾਹਿਬ ਕਹਿੰਦੇ ਇਸ ਸੇਵਾ ਤੋਂ ਕੀ ਪ੍ਰਾਪਤ ਹੁੰਦਾ ਹੈ? ਸੁਖ ਉਪਜੈ, ਸਦੀਵੀ ਸੁੱਖ ਝੋਲੀ ਵਿੱਚ ਪੈਂਦੇ ਹਨ। ਉਹ ਸੁੱਖ ਜੋ ਆਤਮਿਕ ਜੀਵਨ ਦੇਣ ਵਾਲੇ ਹਨ।
ਉਹ ਸੁੱਖ ਜੋ ਚੜ੍ਹਦੀ ਕਲਾ ਵਿੱਚ ਲੈ ਕੇ ਜਾਣ ਵਾਲੇ ਹਨ, ਉਹ ਸੁੱਖ ਜੋ ਚੰਗੇ ਗੁਣਾਂ ਦੀ ਆਗਾਜ਼ ਜੀਵਨ ਵਿੱਚ ਕਰਦੇ ਹਨ। ਫਿਰ ਦੁੱਖ ਨਾ ਲੱਗੈ ਆਏ। ਜਦੋਂ ਇਹ ਸੁੱਖ ਪੈਦਾ ਹੁੰਦੇ ਹਨ ਫਿਰ ਜੀਵਨ ਦੇ ਵਿੱਚ ਕੋਈ ਦੁੱਖ ਨਹੀਂ ਲੱਗਦਾ। ਦੁੱਖ ਕੀ ਹੈ? ਆਤਮਾ ਦੀ ਦਰਦ, ਆਤਮਾ ਦੀ ਪਰੇਸ਼ਾਨੀ। ਇੱਕ ਦਰਦ ਹੈ ਜਿਹੜਾ ਸਾਡੇ ਸਰੀਰ ਤੇ ਚੋਟ ਲੱਗਣ ਕਰਕੇ ਹੁੰਦਾ ਹੈ। ਇੱਕ ਦਰਦ ਹੈ ਜੋ ਸ਼ਬਦਾਂ ਦਾ ਸਾਡੇ ਜੀਵਨ ਤੇ ਅਸਰ ਕਰਦਾ ਹੈ। ਸਾਡੇ ਜੀਵਨ ਵਿੱਚ ਈਰਖਾ ਵੀ ਪੀੜਾ ਦੇ ਕੇ ਜਾਂਦੀ ਹੈ, ਨਫ਼ਰਤ ਵੀ ਅੰਦਰ ਪੀੜਾ ਦਿੰਦੀ ਹੈ। ਤੇ ਇਹ ਜਿਹੜੇ ਦੁੱਖ ਨੇ ਇਹ ਆਤਮਾ ਨੂੰ ਢਹਿੰਦੀ ਕਲਾ ਵਿੱਚ ਲੈ ਕੇ ਜਾਂਦੇ ਹਨ। ਇਹ ਦੁੱਖ ਮਨੁੱਖ ਦੇ ਜੀਵਨ ਨੂੰ ਬਰਬਾਦ ਕਰ ਦਿੰਦੇ ਹਨ। ਤੇ ਸਤਿਗੁਰੂ ਕਹਿੰਦੇ ਹੁਣ ਜਦੋਂ ਦੀ ਗੁਰੂ ਦੀ ਸੇਵਾ ਕਮਾਉਣੀ ਸ਼ੁਰੂ ਕੀਤੀ ਹੈ, ਸਦਾ ਅਟਲ ਰਹਿਣ ਵਾਲੇ ਪ੍ਰਮਾਤਮਾ ਦੇ ਗਿਆਨ ਨੂੰ ਪ੍ਰਾਪਤ ਕਰਨਾ ਸ਼ੁਰੂ ਕੀਤਾ ਹੈ, ਗੁਰਬਾਣੀ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਹੈ, ਤੇ ਇਸ ਵਿਚਾਰ ਤੋਂ ਹੁਣ ਸਦੀਵੀ ਆਤਮਿਕ ਸੁੱਖ ਮਿਲਣ ਲੱਗੇ ਹਨ। ਤੇ ਜੀਵਨ ਵਿੱਚ ਜਿਹੜੇ ਆਤਮਿਕ ਦੁੱਖ ਸਨ, ਵਿਕਾਰਾਂ ਦੇ ਦੁੱਖ ਸਨ, ਉਹ ਜੀਵਨ ਦੇ ਵਿੱਚੋਂ ਮੁੱਕਣ ਲੱਗ ਪਏ ਹਨ। ਹੁਣ ਅਥਾਹ ਪ੍ਰਤੀਤ ਤੇ ਭਰੋਸਾ ਵਾਹਿਗੁਰੂ ਜੀ ਤੇ ਬੱਝਣ ਲੱਗ ਪਿਆ ਹੈ। ਜੰਮਣ ਮਰਨਾ ਮਿਟ ਗਿਆ। ਜੰਮਣ ਮਰਨ ਦਾ ਅਰਥ ਹੈ, ਮੈਂ ਬੜੀ ਵਾਰੀ ਬੇਨਤੀ ਕੀਤੀ ਹੈ, ਇੱਕ ਜੰਮਣ ਮਰਨਾ ਹੈ ਸਾਡੇ ਸਰੀਰ ਦਾ ਜੰਮਣਾ ਮਰਨਾ, ਇੱਕ ਆ ਸਾਡੇ ਸਵਾਸਾਂ ਦਾ ਜੰਮਣਾ ਮਰਨਾ, ਇੱਕ ਆ ਸਾਡੇ ਵਿਚਾਰਾਂ ਦਾ ਜੰਮਣਾ ਮਰਨਾ, ਇੱਕ ਆ ਆਤਮਿਕ ਜੀਵਨ ਦਾ ਜੰਮਣਾ ਮਰਨਾ। ਅਸੀਂ ਕਦੀ ਜਨਮ ਲੈਂਦੇ ਹਾਂ, ਕਦੀ ਮਰਦੇ ਹਾਂ। ਜਦੋਂ ਚੰਗੇ ਵਿਚਾਰ ਜਨਮ ਲੈਂਦੇ ਨੇ ਉਦੋਂ ਜਨਮ ਹੈ, ਤੇ ਜਦੋਂ ਮਾੜੇ ਵਿਚਾਰ ਜਨਮ ਲੈਂਦੇ ਨੇ ਉਦੋਂ ਮੌਤ ਹੈ। ਸਾਰੇ ਦਿਨ ਦਾ ਚੱਕਰ ਵੀ ਉਹ ਜੰਮਣ ਮਰਨ ਦੇ ਗੇੜ ਵਿੱਚ ਹੀ ਰਹਿੰਦਾ। ਕਦੀ ਅਸੀਂ ਚੰਗੇ ਵਿਚਾਰ ਪੈਦਾ ਕਰਦੇ ਹਾਂ, ਕਦੀ ਮਾੜੇ ਵਿਚਾਰ। ਜਦੋਂ ਚੰਗੇ ਵਿਚਾਰ ਪੈਦਾ ਕਰਦੇ ਹਾਂ ਆਤਮਿਕ ਜੀਵਨ ਦੀ ਜਨਮ ਹੈ, ਤੇ ਜਦੋਂ ਮਾੜੇ ਵਿਚਾਰ ਜੀਵਨ ਵਿੱਚ ਜਨਮ ਲੈਂਦੇ ਨੇ ਆਤਮਿਕ ਜੀਵਨ ਦੀ ਮੌਤ ਹੈ। ਇਹ ਜੰਮਣ ਮਰਨ ਸਾਡੇ ਜੀਵਨ ਵਿੱਚ ਦੁੱਖਾਂ ਦਾ ਮੁੱਖ ਕਾਰਨ ਹੈ। ਸਾਹਿਬ ਕਹਿੰਦੇ ਹੁਣ ਕੀ ਹੋਇਆ ਹੈ, ਇਹ ਜਿਹੜੀ ਆਤਮਿਕ ਮੌਤ ਸੀ ਨਾ, ਜਿਹੜੀ ਰੋਜ਼ਾਨਾ ਆਤਮਾ ਨੂੰ ਆਉਂਦੀ ਸੀ, ਇਹ ਹੁਣ ਮਿਟ ਗਈ ਹੈ। ਕਾਲੇ ਕਾ ਕਿਛ ਨਾ ਬਸਾਏ। ਹੁਣ ਮੌਤ ਦਾ ਕੋਈ ਡਰ ਨਹੀਂ ਰਿਹਾ, ਕਿਉਂਕਿ ਹੁਣ ਆਤਮਿਕ ਮੌਤ ਦਾ ਕੋਈ ਭੈ ਨਹੀਂ ਰਿਹਾ, ਕਿਉਂਕਿ ਹੁਣ ਮੈਂ ਮੈਲੇ ਵਿਚਾਰਾਂ ਨੂੰ ਆਪਣੇ ਨੇੜੇ ਆਉਣ ਹੀ ਨਹੀਂ ਦਿੰਦਾ।
ਮੈਂ ਉਸ ਢਹਿੰਦੀ ਕਲਾ ਨੂੰ ਆਪਣੇ ਨੇੜੇ ਆਉਣ ਹੀ ਨਹੀਂ ਦਿੰਦਾ। ਹੁਣ ਗੁਰੂ ਸ਼ਬਦ ਵਿੱਚ ਹੀ ਚਿੱਤ ਜੋੜ ਕੇ ਰੱਖਦਾ ਹਾਂ, ਸਦਾ ਅਟਲ ਰਹਿਣ ਵਾਲੇ ਪ੍ਰਭੂ ਦੀ ਸੇਵਾ ਵਿੱਚ ਲੱਗਾ ਰਹਿੰਦਾ ਹਾਂ, ਸੱਚੇ ਨਿਰੰਕਾਰ ਦੀ ਭਗਤੀ ਕਰਦਾ ਹਾਂ, ਜਿਹਨੂੰ ਆਰਾਧ ਕੇ, ਜਿਹਨੂੰ ਚੇਤੇ ਕਰਕੇ ਜੀਵਨ ਚੜ੍ਹਦੀ ਕਲਾ ਵਿੱਚ ਜਾ ਰਿਹਾ ਹੈ। ਹੁਣ ਮੌਤ ਦਾ ਡਰ ਜੀਵਨ ਦੇ ਵਿੱਚੋਂ ਮਿਟ ਗਿਆ ਹੈ, ਹੁਣ ਵਿਕਾਰਾਂ ਦਾ ਡਰ ਜੀਵਨ ਦੇ ਵਿੱਚੋਂ ਮਿਟ ਗਿਆ ਹੈ। ਹਰ ਸੇਤੀ ਮਨ ਰਵ ਰਿਆ, ਹਰ ਸੇਤੀ, ਹਰ ਸੇਤੀ ਭਾਵ ਪਰਮਾਤਮਾ ਦੇ ਨਾਲ ਮਨ ਰਵ ਰਿਹਾ, ਹੁਣ ਮਨ ਲੱਗਣ ਲੱਗ ਪਿਆ ਹੈ। ਸੱਚੇ ਰਿਆ ਸਮਾਏ, ਹੁਣ ਸਦਾ ਅਟਲ ਰਹਿਣ ਵਾਲੇ ਸੱਚੇ ਪ੍ਰਭੂ ਦੇ ਗਿਆਨ ਦੇ ਵਿੱਚ ਸਮੋਇਆ ਰਹਿੰਦਾ ਹੈ। ਅੱਗੇ ਮੇਰਾ ਇਹ ਮਨ ਗੁਰਬਾਣੀ ਵਿੱਚ ਨਹੀਂ ਸੀ ਲੱਗਦਾ, ਸਤਿਗੁਰੂ ਕੇ ਚਰਨਾਂ ਵਿੱਚ ਨਹੀਂ ਸੀ ਲੱਗਦਾ, ਬਾਣੀ ਦੀ ਵਿਚਾਰ ਕਰਨ ਨੂੰ ਨਹੀਂ ਸੀ ਲੱਗਦਾ। ਹੁਣ ਇਸ ਮਨ ਦਾ ਸੁਭਾਅ ਬਦਲ ਗਿਆ ਹੈ। ਹੁਣ ਇਹ ਮਨ ਗੁਰਬਾਣੀ ਦੀ ਸ਼ਬਦ ਵਿੱਚ ਜੁੜਨ ਲੱਗ ਪਿਆ ਹੈ। ਹੁਣ ਆਨੰਦ ਆਉਣ ਲੱਗ ਪਿਆ ਹੈ ਗੁਰਬਾਣੀ ਦਾ। ਹੁਣ ਇਹ ਮਨ ਗੁਰਬਾਣੀ ਪੜ੍ਹਨ ਵੇਲੇ, ਗੁਰਬਾਣੀ ਦੀ ਵਿਚਾਰ ਕਰਨ ਵੇਲੇ, ਸ਼ਬਦ ਨੂੰ ਸਮਝਣ ਵੇਲੇ ਆਲਸ ਨਹੀਂ ਕਰਦਾ। ਹੁਣ ਇਹ ਮਨ ਪਰਮਾਤਮਾ ਦੇ ਹੁਕਮ ਨੂੰ ਮੰਨਣ ਲੱਗ ਪਿਆ ਹੈ। ਜਿਹੜਾ ਪਹਿਲਾਂ ਆਪਣੀਆਂ ਮਨਮਰਜ਼ੀਆਂ ਕਰਦਾ ਸੀ, ਚਤੁਰਾਈਆਂ ਕਰਦਾ ਸੀ, ਸਿਆਣਪਾਂ ਵਿਖਾਉਂਦਾ ਸੀ, ਹੁਣ ਇਸ ਮਨ ਨੇ ਚਤੁਰਾਈਆਂ ਤੇ ਸਿਆਣਪਾਂ ਛੱਡ ਦਿੱਤੀਆਂ ਨੇ ਤੇ ਸਤਿਗੁਰ ਦੇ ਹੁਕਮ ਨੂੰ ਪੱਲੇ ਬੰਨ੍ਹ ਲਿਆ ਹੈ ਤੇ ਗੁਰਮਤਿ ਵਿੱਚ ਇਹ ਮਨ ਰੰਗਣ ਲੱਗ ਪਿਆ ਹੈ। ਨਾਨਕ ਹਉ ਬਲਿਹਾਰੀ ਤਿਨ ਕੋ, ਜੋ ਚੱਲਣ ਸਤਿਗੁਰ ਭਾਏ। ਫਿਰ ਨਾਨਕ ਜੀ ਆਖਦੇ ਹਨ, ਮੈਂ ਬਾਰ-ਬਾਰ ਸਦਕੇ ਜਾਨਾ ਹਾਂ, ਬਲਿਹਾਰ ਜਾਨਾ ਹਾਂ ਆਪਣੇ ਪੂਰੇ ਐਸੇ ਗੁਰੂ ਦੀ ਕਿਰਪਾ ਤੋਂ, ਐਸਿਆਂ ਗੁਰਮੁਖ ਪਿਆਰਿਆਂ ਭਗਤਾਂ ਤੋਂ, ਜਿਨ੍ਹਾਂ ਦਾ ਮਨ ਗੁਰੂ ਜੀ ਦੇ ਹੁਕਮ ਦੇ ਵਿੱਚ ਮੰਨਣ ਲੱਗ ਪਿਆ ਹੈ। ਭਾਏ ਦਾ ਅਰਥ ਹੈ ਪਿਆਰ ਕਰਨ ਲੱਗ ਪਿਆ ਹੈ, ਸਤਿਗੁਰੂ ਦੇ ਪਿਆਰ ਵਿੱਚ ਤੁਰਨ ਲੱਗ ਪਿਆ ਹੈ, ਗੁਰੂ ਦੇ ਗਿਆਨ ਵਿੱਚ ਤੁਰਨ ਲੱਗ ਪਿਆ ਹੈ। ਹੁਣ ਇਹ ਮਨ ਅਵੈੜਾ ਨਹੀਂ ਕਰਦਾ, ਹੁਣ ਇਹ ਮਨ ਆਲਸ ਨਹੀਂ ਕਰਦਾ, ਹੁਣ ਇਹ ਮਨ ਕੇਵਲ ਤਾਂ ਕੇਵਲ ਪ੍ਰਭੂ ਦੀ ਪ੍ਰੀਤ ਤੇ ਪ੍ਰਭੂ ਦੇ ਪਿਆਰ ਦੇ ਵਿੱਚ ਟਿਕਿਆ ਰਹਿੰਦਾ ਹੈ। ਹੁਣ ਇਸ ਮਨ ਦੇ ਸੁਭਾਅ ਦੇ ਵਿੱਚ ਬਦਲਾਵ ਹੈ। ਹੁਣ ਕੋਈ ਇਸ ਨੂੰ ਵੈਰੀ ਤੇ ਬੇਗਾਨਾ ਨਜ਼ਰ ਨਹੀਂ ਆਉਂਦਾ। ਹੁਣ ਇਹ ਮਨ ਦਾ ਸੁਭਾਅ ਜਿਹੜਾ ਪਹਿਲਾਂ ਸੰਸਾਰ ਦੇ ਨਾਲ ਲੱਗਾ ਸੀ, ਹੁਣ ਇਹਨੇ ਆਪਣੇ ਮਨ ਦੇ ਸੁਭਾਅ ਨੂੰ, ਮਨ ਨੇ ਆਪਣੇ ਸੁਭਾਅ ਨੂੰ ਪਰਮਾਤਮਾ ਦੇ ਗਿਆਨ ਤੇ ਪਰਮਾਤਮਾ ਦੀਆਂ ਰਹਿਮਤਾਂ ਦੇ ਨਾਲ ਜੋੜ ਲਿਆ ਹੈ। ਸਤਿਗੁਰੂ ਜੀ ਅਗਲੀ ਸ਼ਲੋਕ ਵਿੱਚ ਕਿਰਪਾ ਕਰ ਰਹੇ। ਸ਼ਲੋਕ ਮਹੱਲਾ ਤੀਜਾ। ਬਿਨ ਸ਼ਬਦੈ ਸੁਧ ਨਾ ਹੋਵਈ, ਜੇ ਅਨੇਕ ਕਰੈ ਸ਼ਿੰਗਾਰ।
ਸਤਿਗੁਰੂ ਜੀ ਇਸ ਪਾਵਨ ਸ਼ਲੋਕ ਦੇ ਵਿੱਚ ਇਹ ਗੱਲ ਸਮਝਾ ਰਹੇ ਨੇ। ਹੁਣ ਸ਼ਿੰਗਾਰ ਕਿਹੜੇ ਮਨੁੱਖ ਕਰ ਰਿਹਾ ਹੈ? ਜਿਹੜੇ ਬਾਹਰ ਦੇ ਕਰਮ ਨੇ। ਜਿਵੇਂ ਇੱਕ ਜੀਵ ਇਸਤਰੀ ਸੋਹਣਾ ਤਨ ਦਾ ਸ਼ਿੰਗਾਰ ਕਰੇ, ਸੋਹਣੇ ਵਸਤਰ ਪਹਿਨੇ, ਹਾਰ ਸ਼ਿੰਗਾਰ ਕਰੇ, ਪਰ ਪਤੀ ਦੇ ਕਹਿਣੇ ਵਿੱਚ ਨਾ ਤੁਰੇ, ਪਤੀ ਨੂੰ ਰਿਝਾ ਨਾ ਸਕੇ, ਉਹਦਾ ਹਾਰ ਸ਼ਿੰਗਾਰ ਕਿਸੇ ਕੰਮ ਦਾ ਨਹੀਂ। ਐਵੇਂ ਹੀ ਅਸੀਂ ਜਿਹੜੇ ਬਾਹਰ ਤੋਂ ਸ਼ਿੰਗਾਰ ਕਰ ਰਹੇ ਹਾਂ, ਕੋਈ ਬਾਹਰੋਂ ਸੇਵਾ ਕਰਨ ਦਾ ਯਤਨ ਕਰ ਰਿਹਾ ਹੈ ਕਿ ਦੇਖੋ ਜੀ ਮੈਂ ਕਿੰਨੀ ਸੋਹਣੀ ਸੇਵਾ ਗੁਰਦੁਆਰੇ ਕਰਦਾ ਹਾਂ, ਮੈਂ ਲੰਗਰ ਦੇ ਭਾਂਡੇ ਮਾਂਜਦਾ ਹਾਂ, ਮੈਂ ਹੋਰ ਆਦਿਕ ਸੇਵਾਵਾਂ ਦੇ ਵਿੱਚ ਲੱਗਾ ਰਹਿੰਦਾ ਹਾਂ, ਵੇਖੋ ਜੀ ਮੈਂ ਦਾਨ ਪੁੰਨ ਕਰਦਾ ਹਾਂ, ਮੈਂ ਇਤਨੇ ਬਾਣੀ ਦੇ ਪਾਠ ਕਰ ਲੈਂਦਾ ਹਾਂ। ਇਹ ਬਾਹਰ ਦੇ ਸ਼ਿੰਗਾਰ ਨੇ। ਸਤਿਗੁਰੂ ਕਹਿੰਦੇ ਕਿਸੇ ਵੀ ਕੰਮ ਦੇ ਨਹੀਂ ਇਹ ਬਾਹਰ ਦੇ ਸ਼ਿੰਗਾਰ। ਜੇ ਤੂੰ ਸ਼ਬਦ ਦੀ ਵਿਚਾਰ ਨਹੀਂ ਕਰਦਾ, ਜੇ ਤੈਨੂੰ ਸ਼ਬਦ ਦਾ ਗਿਆਨ ਨਹੀਂ, ਗੁਰੂ ਦੀ ਬਾਣੀ ਦੀ ਸੋਝੀ ਨਹੀਂ, ਤੂੰ ਗੁਰੂ ਦੀ ਬਾਣੀ ਦੀ ਵਿਚਾਰ ਨਹੀਂ ਕਰਦਾ। ਬਿਨ ਸ਼ਬਦੈ ਸੁਧ ਨਾ ਹੋਵਈ। ਸਤਿਗੁਰੂ ਜੀ ਦੇ ਸ਼ਬਦ ਤੋਂ ਬਿਨਾਂ ਜੀਵ ਇਸਤਰੀ ਭਾਵੇਂ ਬੇਅੰਤ ਸ਼ਿੰਗਾਰ ਕਰੇ, ਸ਼ੁੱਧ ਨਹੀਂ ਹੋ ਸਕਦੀ। ਕਿਉਂਕਿ ਜੇ ਗੁਰੂ ਸ਼ਬਦ ਪੱਲੇ ਨਹੀਂ ਤੇ ਇਹ ਬਾਹਰ ਦੀਆਂ ਸੇਵਾਵਾਂ ਮਨੁੱਖ ਨੂੰ ਹੰਕਾਰੀ ਬਣਾ ਦੇਣਗੀਆਂ, ਮਨੁੱਖ ਦੇ ਮਨ ਉੱਤੇ ਮੈਲ ਚੜਾ ਦੇਣਗੀਆਂ ਤੇ ਮਨੁੱਖ ਦਾ ਮਨ ਵਿਕਾਰੀ ਬਣ ਜਾਵੇਗਾ। ਤੇ ਸਤਿਗੁਰੂ ਜੀ ਅਗਲੀਆਂ ਪੰਕਤੀਆਂ 'ਚ ਕਿਰਪਾ ਕਰ ਰਹੇ ਹਨ। ਪਿਰ ਕੀ ਸਾਰ ਨ ਜਾਣਈ ਦੂਜੈ ਭਾਏ ਪਿਆਰ। ਕਿਉਂਕਿ ਉਹ ਪਤੀ ਦੀ ਕਦਰ ਨਹੀਂ ਜਾਣਦੀ। ਪਿਰ ਕੀ ਸਾਰ ਦਾ ਅਰਥ ਹੈ ਪਤੀ ਪ੍ਰਮਾਤਮਾ। ਪਤੀ ਦੀ ਕਦਰ ਨਹੀਂ ਜਾਣਦੀ ਤੇ ਉਸ ਦੀ ਮਾਇਆ ਦੇ ਵਿੱਚ ਹੀ ਸੁਰਤ ਹੁੰਦੀ ਹੈ। ਤੇ ਸ਼ਬਦ ਦੀ ਵਿਚਾਰ ਨਹੀਂ ਕਰ ਕਰਦੀ ਜੀਵ ਇਸਤਰੀ, ਇਹ ਆਤਮਾ ਗੁਰੂ ਸ਼ਬਦ ਵਿੱਚ ਨਹੀਂ ਟਿਕਦੀ। ਤੇ ਇਸ ਮਾਇਆ ਦੇ ਬਾਹਰਲੇ ਕਰਮ ਜਿਹੜੇ ਨੇ, ਕੋਈ ਲੰਗਰ ਦੀ ਸੇਵਾ ਕਰ ਰਿਹਾ ਹੈ, ਮੈਨੂੰ ਮਾਇਆ ਮਿਲ ਜਾਵੇ, ਮੈਂ ਜੂਠੇ ਬਰਤਨ ਤਾਂ ਮਾਂਜ ਰਿਹਾ ਮੇਰਾ ਕੰਮ ਰਾਸ ਹੋ ਜਾਵੇ, ਮੈਂ ਇਤਨੇ ਪਾਠ ਤਾਂ ਰਖਾ ਰਿਹਾ ਮੇਰਾ ਇਹ ਕੰਮ ਰਾਸ ਹੋ ਜਾਵੇ। ਸੁਖਣਾਵਾਂ ਹੀ ਸੁੱਖਣ ਦੇ ਵਿੱਚ ਸਾਡਾ ਜੀਵਨ ਲੰਘ ਰਿਹਾ ਹੈ। ਸਭ ਕਹਿੰਦੇ ਕਰ ਤੇ ਸੇਵਾ ਰਹੀ ਹੈ ਜੀਵ ਇਸਤਰੀ, ਪਰ ਇਹ ਸੇਵਾ ਕੇਵਲ ਆਪਣੀ ਸੁੱਖਣਾ ਤੇ ਆਪਣੇ ਮਨ ਨੂੰ ਰਿਝਾਉਣ ਵਾਸਤੇ, ਮਨ ਦੀਆਂ ਸੁਖਣਾਵਾਂ ਪੁਗਾਉਣ ਵਾਸਤੇ ਕਰ ਰਹੀ ਹੈ। ਸਾਹਿਬ ਕਹਿੰਦੇ ਕੀ ਫਾਇਦਾ ਜੇ ਚਿੱਤ ਵਿੱਚ ਸੱਚੇ ਪ੍ਰਮਾਤਮਾ ਪਤੀ ਦੇ ਨਾਲ ਲਗਾਵ ਹੀ ਨਹੀਂ ਬਣਿਆ, ਕੀ ਫਾਇਦਾ ਜੇ ਸੱਚੇ ਵਾਹਿਗੁਰੂ ਦੇ ਨਾਲ ਸਾਂਝ ਹੀ ਨਹੀਂ ਬਣੀ। ਪਿਰ ਕੀ ਸਾਰ ਨਾ ਜਾਣਈ, ਸਦਾ ਅਟਲ ਰਹਿਣ ਵਾਲੇ ਪ੍ਰਮਾਤਮਾ ਪਤੀ ਦੀ ਕਦੀ ਸਾਰ ਨਹੀਂ ਪਾਈ। ਦੂਜੈ ਭਾਏ ਪਿਆਰ, ਤੇ ਮਾਇਆ ਦੇ ਪਿਆਰ ਦੇ ਵਿੱਚ ਹੀ ਇਹ ਜੀਵ ਇਸਤਰੀ ਸਦਾ ਡੁੱਬੀ ਰਹਿੰਦੀ ਹੈ। ਸਾ ਕੁਸਦ ਸਾ ਕੁਲੱਖਣੀ ਨਾਨਕ ਨਾਰੀ ਵਿੱਚ ਕੁਨਾਰ। ਸਾਹਿਬ ਕਹਿੰਦੇ ਹੇ ਨਾਨਕ, ਇਹੋ ਜਿਹੀ ਇਸਤਰੀ, ਜੀਵ ਇਸਤਰੀ ਜਿਹੜੀ ਹੈ, ਮਾਨੋ ਖੋਟੀ ਤੇ ਭੈੜੇ ਲੱਛਣ ਵਾਲੀ ਹੁੰਦੀ ਹੈ। ਭਾਵ ਕੁਸੁੱਧ, ਉਹਦਾ ਮਨ ਮੈਲਾ ਰਵੇਗਾ, ਕੁਲੱਖਣੀ, ਉਹਦੇ ਕਰਮ ਮਾੜੇ ਰਹਿਣਗੇ। ਵੇਖਣ ਨੂੰ ਉਹਨੇ ਧਰਮ ਦਾ ਬਾਣਾ ਪਾਇਆ ਹੋਵੇਗਾ, ਬਾਹਰ ਦੇ ਸ਼ਿੰਗਾਰ ਧਰਮੀ ਕੀਤੇ ਹੋਣਗੇ, ਪਰ ਅੰਦਰ ਮਨ ਮੈਲਾ ਹੈ, ਅੰਦਰ ਮਨ ਵਿੱਚ ਪ੍ਰੀਤ ਗੁਰੂ ਵਾਸਤੇ ਨਹੀਂ। ਇਸੇ ਕਰਕੇ ਹੀ ਸਿਆਣੇ ਕਹਿੰਦੇ ਹਨ ਕਿ ਇੱਕ ਧਰਮੀ ਮਨੁੱਖ ਕਿਤੇ ਬੇਈਮਾਨ ਹੋ ਜਾਵੇ, ਉਹ ਨੁਕਸਾਨ ਕਰ ਦਿੰਦਾ ਹੈ ਪੂਰੀ ਦੁਨੀਆ ਦਾ, ਪਰ ਜੇ ਕਿਤੇ ਅਧਰਮੀ ਹੋਵੇ ਤੇ ਹੋਵੇ ਇਮਾਨਦਾਰ, ਉਹ ਇਤਨਾ ਨੁਕਸਾਨ ਨਹੀਂ ਕਰਦਾ। ਐਵੇਂ ਹੀ ਜਿੰਨੇ ਬਾਹਰ ਦੇ ਧਰਮ ਦੇ ਸ਼ਿੰਗਾਰ ਕੀਤੇ ਹਨ, ਪਰ ਅੰਦਰ ਗੁਰਮਤ ਨਹੀਂ, ਅੰਦਰ ਪਰਮਾਤਮਾ ਦੀ ਸੋਝੀ ਨਹੀਂ, ਇਤਨੀ ਪਰਮਾਤਮਾ ਦੀ ਸਮਝ ਨਹੀਂ, ਉਹ ਕੱਟੜ ਹੋਵੇਗਾ, ਧਰਮ ਦੇ ਅਰਥ ਆਪਣੀ ਮਰਜ਼ੀ ਦੇ ਕਰੇਗਾ, ਬਰਬਾਦੀ ਲਿਆਵੇਗਾ। ਅੱਜ ਦੁਨੀਆ ਦੇ ਵਿੱਚ ਉਹਨਾਂ ਲੋਕਾਂ ਨੇ ਹੀ ਜ਼ਿਆਦਾ ਨੁਕਸਾਨ ਕੀਤਾ ਹੈ ਜਿਹੜੇ ਬਾਹਰੋਂ ਧਰਮ ਦਾ ਸ਼ਿੰਗਾਰ ਕਰਕੇ ਬੈਠੇ ਹਨ ਤੇ ਅੰਦਰ ਗੁਰਮਤ ਤੇ ਧਰਮ ਦੀ ਕੋਈ ਚੀਜ਼ ਨਹੀਂ ਅੰਦਰ ਵਸਦੀ। ਐਸੀਆਂ ਜੀਵ ਇਸਤਰੀਆਂ ਸਾ ਕੁਸਦ, ਸਭ ਕਹਿੰਦੇ ਭੈੜੀ ਮੱਤ ਵਾਲੀਆਂ, ਕੁਲੱਖਣੀ, ਭੈੜੇ ਕਰਮ ਵਾਲੀਆਂ ਹੁੰਦੀਆਂ ਨੇ। ਨਾਨਕ ਨਾਰੀ ਵਿੱਚ ਕੁਨਾਰ, ਕਹਿੰਦੇ ਸਭ ਕਹਿੰਦੇ ਜਾਣਿਓ ਉਹ ਜੀਵ ਇਸਤਰੀਆਂ ਦੇ ਵਿੱਚ ਭੈੜੀ ਜੀਵ ਇਸਤਰੀ ਹੈ ਜੋ ਪਰਮਾਤਮਾ ਪਤੀ ਦੇ ਹੁਕਮ ਦੇ ਵਿੱਚ ਨਹੀਂ ਤੁਰਦੀ। ਪੌੜੀ। ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ। ਹੇ ਹਰੀ, ਤੂੰ ਆਪ ਹੀ ਮਿਹਰ ਕਰ, ਮੈਂ ਤੇਰੀ ਬਾਣੀ ਭਾਵ ਤੇਰਾ ਜਸ ਉਚਰਾਂ। ਹੇ ਮੇਰੇ ਪ੍ਰਭੂ ਜੀ, ਤੁਸੀਂ ਹੀ ਕਿਰਪਾ ਕਰੋ, ਤੁਸੀਂ ਮੇਰੇ ਸਿਰ ਉੱਪਰ ਮੇਰੀ ਰਹਿਮਤ ਭਰਿਆ ਹੱਥ ਰੱਖੋ, ਮੇਰੀ ਬਾਂਹ ਫੜੋ, ਮੈਨੂੰ ਗੁਰਬਾਣੀ ਦੇ ਨਾਲ ਜੋੜ ਦਿਓ ਤਾਂ ਕਿ ਮੈਂ ਗੁਰਬਾਣੀ ਦੀ ਵਿਚਾਰ, ਗੁਰਮਤਿ ਦੀ ਵਿਚਾਰ ਕਰ ਸਕਾਂ ਤੇ ਆਪਣੇ ਜੀਵਨ ਨੂੰ ਸੱਚ ਦੇ ਰਾਹ ਤੇ ਤੋਰ ਸਕਾਂ। ਹਰ ਨਾਮ ਧਿਆਈ ਹਰ ਉਚਰਾਂ ਹਰ ਲਾਹਾ ਲੈਣੀ। ਮੈਂ ਹਰ ਵਕਤ ਤੇਰੇ ਹੁਕਮ ਨੂੰ ਸਿਮਰਾਂ, ਤੇਰੇ ਨਾਮ ਨੂੰ ਸਿਮਰਾਂ, ਬਾਰ-ਬਾਰ ਤੂੰ ਹੀ ਤੂੰ ਹੀ ਕਰਾਂ, ਤੇਰੇ ਹੁਕਮ ਨੂੰ ਚੇਤੇ ਰੱਖਾਂ, ਕਿਉਂਕਿ ਤੇਰਾ ਹੁਕਮ ਹੀ ਮੇਰੇ ਜੀਵਨ ਦਾ ਆਧਾਰ ਹੈ। ਤੇਰੇ ਹੁਕਮ ਦਾ ਉਚਾਰਨਾ ਹੀ, ਤੇਰੇ ਸ਼ਬਦ ਦਾ ਉਚਾਰਨਾ ਹੀ ਮੇਰੇ ਜੀਵਨ ਦੇ ਵਿੱਚ ਲਾਭ ਹੈ। ਮੈਂ ਬਾਰ-ਬਾਰ ਤੇਰੇ ਗੁਣ ਗਾਵਾਂ, ਤੇਰੇ ਗੁਣ ਗਾਉਂਦਿਆਂ ਗਾਉਂਦਿਆਂ ਤੇਰੇ ਵਿੱਚ ਸਮਾ ਜਾਵਾਂ, ਕਿਉਂਕਿ ਮੇਰੇ ਜੀਵਨ ਦੀ ਲਾਹਾ ਇਹੀ ਹੈ, ਤੇਰੇ ਵਰਗਾ ਬਣਨਾ, ਤੇਰੇ ਵਰਗੇ ਗਿਆਨ ਨੂੰ ਆਪਣੇ ਜੀਵਨ 'ਚ ਵਸਾਉਣਾ, ਤੇਰੇ ਵਰਗੀ ਵਿਚਾਰ ਬਣ ਕੇ ਆਪਣੀ ਇਸ ਜ਼ਿੰਦਗੀ ਨੂੰ ਮਾਨਵਤਾ ਦੇ ਲੇਖੇ ਤੇ ਭਲੇ ਵਿੱਚ ਲਾ ਕੇ ਇਸ ਜੀਵਨ ਨੂੰ ਤੇਰੇ ਤੋਂ ਕੁਰਬਾਨ ਕਰਨਾ ਹੀ, ਇਹੀ ਮੇਰੇ ਜੀਵਨ ਦਾ ਲੱਛਣ ਹੈ। ਜੋ ਜਪਦੇ ਹਰ ਹਰ ਦਿਨ ਰਾਤ ਤਿਨ ਹਉ ਕੁਰਬਾਣੀ। ਸਭ ਕਹਿੰਦੇ ਮੈਂ ਉਹਨਾਂ ਤੋਂ ਕੁਰਬਾਨ ਜਾਨਾ ਹਾਂ ਸਦਕੇ ਜਾਨਾ ਹਾਂ ਜੋ ਦਿਨ ਰਾਤ ਤੈਨੂੰ ਤੇਰੇ ਨਾਮ ਨੂੰ ਜਪਦੇ ਹਨ, ਤੇਰੇ ਹੁਕਮ ਦੇ ਵਿੱਚ ਟਿਕਦੇ ਹਨ, ਆਪਣੇ ਆਪ ਨੂੰ ਤਰਾਸ਼ਦੇ ਰਹਿੰਦੇ ਹਨ, ਆਪਣੇ ਆਪ ਨੂੰ ਸੁਧਾਰਦੇ ਰਹਿੰਦੇ ਹਨ। ਹਰ ਮਨੁੱਖ ਦੇ ਵਿੱਚ ਅਵਗੁਣ ਨੇ। ਮਨਮੁਖ ਉਹਨਾਂ ਅਵਗੁਣਾਂ ਨੂੰ ਉੱਪਰ ਲੈ ਆਉਂਦਾ ਹੈ ਤੇ ਉਹਨਾਂ ਅਵਗੁਣਾਂ ਦੇ ਕਰਕੇ ਆਪਣੇ ਜੀਵਨ ਨੂੰ ਬਰਬਾਦ ਕਰਦਾ ਹੈ। ਗੁਰਮੁਖ ਆਪਣੇ ਵਿੱਚੋਂ ਇੱਕ ਇੱਕ ਅਵਗੁਣ ਨੂੰ ਕੱਢਦਾ ਜਾਂਦਾ ਹੈ ਤੇ ਆਪਣੇ ਅੰਦਰ ਗੁਣਾਂ ਦੀ ਸਮੋਈ ਕਰਦਾ ਜਾਂਦਾ ਹੈ। ਮਨਮੁਖ ਆਪਣੀ ਜ਼ਿੰਦਗੀ ਬਰਬਾਦੀ ਦੇ ਕਗਾਰ ਤੇ ਲੈ ਆਉਂਦਾ ਹੈ, ਗੁਰਮੁਖ ਆਪਣੇ ਜੀਵਨ ਨੂੰ ਤਰਾਸ਼ ਕੇ ਪ੍ਰਮਾਤਮਾ ਦੇ ਨਾਲ ਇੱਕਮਿਕ ਕਰ ਲੈਂਦਾ ਹੈ। ਸਾਹਿਬ ਕਹਿੰਦੇ ਨੇ, ਜਿਨ੍ਹਾਂ ਸਤਿਗੁਰ ਮੇਰਾ ਪਿਆਰਾ ਆਰਾਧਿਆ ਤਿਨ ਜਨ ਦੇਖਾਂ ਨੈਣੀ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਮੇਰੇ ਸਦਾ ਅਟਲ ਰਹਿਣ ਵਾਲੇ ਪ੍ਰਭੂ ਪ੍ਰਮਾਤਮਾ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ ਹੈ, ਜਿਨ੍ਹਾਂ ਦੇ ਜੀਵਨ ਵਿੱਚ ਹੁਣ ਕੇਵਲ ਵਾਹਿਗੁਰੂ ਵਸਦਾ ਹੈ, ਉਹ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਦੋਂ ਵੀ ਕੋਈ ਉਹਨਾਂ ਨੂੰ ਪੁੱਛਦਾ ਹੈ ਇਹ ਤੁਹਾਡੇ ਤੇ ਕੀ ਕਿਰਪਾ ਹੈ, ਉਹ ਇਹੀ ਕਹਿੰਦੇ ਨੇ ਪ੍ਰਮਾਤਮਾ ਦੀ। ਇਹ ਘਰ ਕਿਹਨੇ ਦਿੱਤਾ ਹੈ? ਵਾਹਿਗੁਰੂ ਜੀ ਨੇ। ਇਹ ਗੱਡੀ ਕਿਹਨੇ ਦਿੱਤੀ ਹੈ? ਵਾਹਿਗੁਰੂ ਜੀ ਨੇ। ਇਹ ਬੱਚੇ ਪਰਿਵਾਰ ਕਿਹਨੇ ਦਿੱਤੇ ਨੇ? ਵਾਹਿਗੁਰੂ ਜੀ ਨੇ। ਪਲ ਪਲ ਸ਼ੁਕਰਾਨਾ, ਪਲ ਪਲ ਜੀਵਨ ਵਿੱਚ ਧੰਨਵਾਦ ਵਾਹਿਗੁਰੂ ਦਾ ਰੱਖਦੇ ਹਨ। ਸਾਹਿਬ ਕਹਿੰਦੇ ਐਸਿਆਂ ਭਗਤਾਂ ਤੋਂ ਕਿਰਪਾ ਕਰ, ਮੈਂ ਐਸਿਆਂ ਭਗਤਾਂ ਨੂੰ ਆਪਣੇ ਮਨ ਦੀਆਂ ਅੱਖਾਂ ਦੇ ਨਾਲ ਵੇਖ ਸਕਾਂ ਤੇ ਮੈਂ ਉਹਨਾਂ ਦੇ ਨਾਲ ਆਪਣੇ ਜੀਵਨ ਨੂੰ ਜੋੜ ਸਕਾਂ, ਤੇ ਤਾਂ ਕਿ ਮੈਂ ਵੀ ਉਹਨਾਂ ਜੀਵ ਇਸਤਰੀਆਂ ਵਰਗਾ ਆਪਣਾ ਜੀਵਨ ਬਣਾ ਲਵਾਂ। ਹਉ ਵਾਰਿਆ ਆਪਣੇ ਗੁਰੂ ਕੋ, ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ। ਸੈਣੀ ਦਾ ਅਰਥ ਹੈ ਰਿਸ਼ਤੇਦਾਰ। ਮੈਂ ਆਪਣੇ ਸਦਾ ਅਟਲ ਰਹਿਣ ਵਾਲੇ ਸਤਿਗੁਰੂ ਤੋਂ ਬਾਰ-ਬਾਰ ਸਦਕੇ ਜਾਂਦਾ ਹਾਂ, ਜਿਸ ਨੇ ਮੈਨੂੰ ਪਿਆਰਾ ਸੱਜਣ, ਪ੍ਰਭੂ ਸਾਥੀ, ਪ੍ਰਭੂ ਮਿੱਤਰ ਮਿਲਾ ਦਿੱਤਾ ਹੈ। ਜਿਸ ਸਦਾ ਅਟਲ ਰਹਿਣ ਵਾਲੇ ਪ੍ਰਮਾਤਮਾ ਗੁਰੂ ਸ਼ਬਦ ਦਾ, ਗੁਰੂ ਸ਼ਬਦ ਦੇ ਰਾਹੀਂ ਜਿਸ ਨੇ ਐਸੇ ਅਟਲ ਰਹਿਣ ਵਾਲੇ ਸੱਚੇ ਨਿਰੰਕਾਰ ਦੇ ਨਾਲ ਮੇਰੇ ਜੀਵਨ ਨੂੰ ਜੋੜ ਦਿੱਤਾ ਹੈ। ਸ਼ਬਦ ਦੀ ਵਿਚਾਰ ਹੀ ਪ੍ਰਮਾਤਮਾ ਦੇ ਗੁਣਾਂ ਨੂੰ ਮੇਰੇ ਜੀਵਨ ਵਿੱਚ ਵਸਾਉਂਦੀ ਹੈ। ਇਸੇ ਕਰਕੇ ਹੀ ਸਤਿਗੁਰੂ ਜੀ ਨੇ ਬਾਰ-ਬਾਰ ਸਾਨੂੰ ਗੱਲ ਕਹੀ ਹੈ, ਡਿਠਿਆਂ ਮੁਕਤ ਨਾ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। HUKAMNAMA SAHIB ਦੀ ਵਿਚਾਰ ਆਪ ਤੱਕ ਪਹੁੰਚਾਉਣ ਦਾ ਮਤਲਬ ਇਹ ਹੀ ਹੈ ਕਿ ਜੋ ਅੰਮ੍ਰਿਤ ਵੇਲੇ ਦੀ ਵਿਚਾਰ ਸਤਿਗੁਰੂ ਜੀ ਨੇ ਸਾਨੂੰ ਬਖਸ਼ੀ ਹੈ, ਅਸੀਂ ਉਹਦੇ ਮੁਤਾਬਕ ਆਪਣੇ ਜੀਵਨ ਦੀ ਘਾੜਤ ਘੜੀਏ, ਉਹਦੇ ਮੁਤਾਬਕ ਆਪਣੇ ਜੀਵਨ ਨੂੰ ਤੋਰੀਏ। ਸੋ ਅੱਜ ਦੇ ਇਹ ਪਾਵਨ HUKAMNAMA SAHIB ਆਪ ਦੇ ਸਨਮੁਖ ਰੱਖੇ ਗਏ ਹਨ। ਬੇਅੰਤ ਭੁੱਲਾਂ ਗਲਤੀਆਂ ਗੁਰਬਾਣੀ ਪੜ੍ਹਦਿਆਂ ਵਿਚਾਰਦਿਆਂ ਹੋਈਆਂ ਨੇ। ਆਪ ਗੁਰੂ ਪਿਆਰੀ ਸੰਗਤ ਬਖਸ਼ਣ ਯੋਗ ਹੋ। ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।